ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਨੇਰ, ਸਨੇਰ ਪਿੰਡ ਜੀਰਾ ਤਹਿਸੀਲ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਜੀਰੇ ਦੇ ਬਿਲਕੁਲ ਨੇੜ ਦਾ ਇਹ ਪਿੰਡ ਹੈ, 3-4 ਕਿਲੋਮੀਟਰ ਸਾਈਡ ਤੇ ਹਟਵਾਂ ਹੋਊਗਾ ਜੀਰੇ ਤੋਂ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਸਿਰਫ ਘਰ ਵਾਸਤੇ, ਘਰੇ ਆਪਦਾ ਦੁੱਧ ਤਿਆਰ ਕਰਕੇ ਪੀਣ ਵਾਸਤੇ ਜਿਹੜਾ ਉਹ ਪਸ਼ੂ ਰੱਖਦੇ ਆ। ਦੋ ਹੀ ਨਗ ਤੇ ਦੋਨੇ ਹੀ ਬਹੁਤ ਸੋਹਣੇ। ਇਹ ਝੋਟੀ ਘਰੇ ਦੁੱਧ ਤੇ ਲਾਈ ਵੀ ਆ, ਤਾਜੀ ਸੂਈ ਵੀ ਹੈ। ਤੇ ਦੂਜੀ ਮੱਝ ਕਿਉਂਕਿ ਹੁਣ ਇਹ ਸੂਣ ਦੇ ਨੇੜ ਆ ਤੇ ਬਹੁਤੇ ਪਸ਼ੂ ਰੱਖਣੇ ਨਹੀਂਗੇ ਤੇ ਉਹਦੇ ਕਰਕੇ ਵਿਕਾਊ ਕਰਤੀ। ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਚੰਗੀ ਲੱਗੂਗੀ ਮੱਝ ਉਹ ਵੀਰ ਆ ਕੇ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦਿਆਂ ਦੋਸਤੋ, ਸਿੰਗ ਜ਼ਰੂਰ ਇਹਦਾ ਥੋੜਾ ਖੁੱਲਾ ਹੈ, ਪਰ ਜਿਹੜੀ ਬਾਡੀ ਬਣਤਰ ਹੈ ਮੱਝ ਦੀ ਉਹ ਬੜੀ ਚੰਗੀ ਹੈ ਤੇ ਰੇਟ ਇਹਦਾ ਵੀਡੀਓ 'ਚ ਹੋਊਗਾ ਤੇ ਆਸ ਇਹ ਹੈ ਵੀ ਤੁਹਾਨੂੰ ਠੀਕ ਲੱਗੂਗਾ ਜਿਹਨੇ ਸੌਦਾ ਕਰਨਾ ਹੋਇਆ। ਹਾਲਾਂਕਿ ਮੁੱਲ ਜਿਹੜਾ ਉਹ ਜਿੰਨਾ ਮਰਜ਼ੀ ਰੱਖ ਲਈਏ, ਜਿਹਨੇ ਖਰੀਦਣੀ ਹੈ ਉਹਨੂੰ ਇਹ ਕੋਸ਼ਿਸ਼ ਰਹਿਣੀ ਹੈ ਵੀ ਮੈਨੂੰ ਭਾਅ 'ਚ ਹੋਰ ਮਿਲੇ, ਤੇ ਜਿਹਨੇ ਪਸ਼ੂ ਤਿਆਰ ਕੀਤਾ, ਸਾਂਭਿਆ, ਵੇਚਣਾ, ਉਹਨੂੰ ਇਹ ਹੈ ਵੀ 2 ਰੁਪਏ ਵੱਧ ਵੱਟੇ ਜਾਣ। ਸੋ ਇਹ ਰੇਟ ਜਾਇਜ਼ ਜਿਹੜਾ ਉਹ ਕਹਿਣਾ ਗਲਤ ਹੁੰਦਾ। ਸੋ ਤੁਸੀਂ ਆਸ ਹੈ ਵੀ ਇਹਨੂੰ ਪਸੰਦ ਕਰੋਗੇ। ਆਓ ਬਾਈ ਤੋਂ ਜਾਣਕਾਰੀ ਲਈਏ, ਫਿਰ ਖੋਲਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਦੱਸ ਦਿਓ ਜੀ ਆਪਣਾ।
ਜਗਦੇਵ ਸਿੰਘ ਜੀ।
ਜਗਦੇਵ ਬਾਈ, ਦੋ ਕੀ ਨਗ ਆ ਘਰ 'ਚ, ਪਰ ਦੋਨੇ ਹੀ ਸੋਹਣੇ ਆ। ਚੰਗੇ ਪਸ਼ੂਆਂ ਦਾ ਸ਼ੌਂਕ ਹੀ ਰਿਹਾ ਲੱਗਦਾ ਪਹਿਲਾਂ।
ਹਾਂਜੀ ਹਾਂਜੀ ਬਾਈ।
ਹੁਣ ਤਾਂ ਫਿਰ ਇਹ ਘਰ ਦੇ ਆ ਪਸ਼ੂ ਜਾਂ ਆਪਾਂ ਮਤਲਬ ਵਪਾਰ ਵੀ ਕਰ ਲੈਂਦੇ ਹੋ?
ਨਹੀਂ, ਵਪਾਰ ਨਹੀਂ ਕਰਦੇ ਜੀ।
ਘਰੇ ਦੁੱਧ ਪੀਣ ਵਾਸਤੇ ਰੱਖੇ।
ਹਾਂਜੀ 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 ਕਰ।
ਕਿੰਨਵਾਂ ਸੂਆ ਮੱਝ ਸੂਣ ਲੱਗੀ?
ਤੀਜੇ ਜੀ।
ਕਿੰਨੇ ਦਿਨ ਲੈ ਜੂਗੀ?
ਅਜੇ ਆਪਣੇ 10 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ।
10 ਤਰੀਕ ਨੂੰ।
ਹਾਂਜੀ ਹਾਂਜੀ। ਉੱਪਰ ਕਰਮ ਵਾਲੀ ਜਿਹਨੇ ਲੈ ਜਾਂਦੀ ਆ, ਕੋਈ ਪਤਾ ਨਹੀਂ।
ਤੇ ਠੀਕ ਹੈ। ਅੱਛਾ ਬਾਈ, ਕੀ ਡਿਮਾਂਡ, ਰੇਟ ਕੀ ਰਹੂਗਾ?
1.30 ਜੀ।
1,30,000। ਦੁੱਧ ਕਿੰਨਾ ਦਿੱਤਾ ਪਿਛਲੇ ਸੂਏ 'ਚ?
ਹਾਂਜੀ ਹਾਂਜੀ। 15 ਕਿਲੋ ਜੀ।
ਦੂਜੇ ਸੂਏ 15 ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਹਜੇ ਦਿਨ 10 ਤਰੀਕ ਨੂੰ ਪੂਰੇ, ਵੈਸੇ 8 ਤਰੀਕ ਹੋ ਗਈ ਆ, ਦਿਨ 2 ਹੀ ਰਹਿ ਗਏ ਦਿਨ ਪੂਰੇ ਹੋਣ 'ਚ। ਪਰ ਜੇ ਆਪਾਂ ਉਤਲੇ 10 ਦਿਨਾਂ ਨੂੰ ਵੇਖਦੇ ਆ ਤਾਂ ਫਿਰ ਇਹ ਲੱਗਦਾ ਵੀ ਅਜੇ 5-7 ਦਿਨ ਹੋਰ ਲੈਣੇ ਚਾਹੀਦੇ, ਕਿਉਂਕਿ ਪੁੜਾ ਇੱਥੋਂ ਕੋਈ ਡਾਊਨ ਨਹੀਂ ਪਾਇਆ, ਨੀਵਾਂ ਨਹੀਂ ਪੁੜਾ। ਤੇ ਬਾਕੀ ਢਾਂਚੇ ਦੀ ਬੜੀ ਸੋਹਣੀ ਤੇ ਸੰਭਾਲੀ ਵੀ ਬਾਈ ਨੇ ਚੰਗੀ ਹੈ।
ਨਵਾਬ ਦਾ ਭਰਿਆ ਠੀਕ।
ਨਵਾਬ ਬੁੱਲ ਦਾ, ਨਵਾਬ ਬੁੱਲ ਦਾ ਸੀਮਨ ਲੱਗਾ ਦੋਸਤੋ। ਕੱਲਾ ਸਿੰਗੋਂ ਮੱਝ ਨਰਮ ਪੈਂਦੀ ਹੈ, ਸਿੰਗ ਖੁੱਲਾ ਹੈ, ਤੁਹਾਡੇ ਸਾਹਮਣੇ ਆ ਦਿਸਦਾ, ਪਰ ਜੇ ਢਾਂਚਾ ਦੇਖਦੇ ਆ ਤਾਂ ਬੜਾ ਬਾਕਮਾਲ ਹੈ। ਥਣ ਦਾ ਸਾਈਜ਼ ਦੇਖ ਲਓ ਜੇ ਤੁਸੀਂ, ਪਿਛਲੇ ਥਣ ਦਾ ਸਾਈਜ਼ ਤੇ ਅਗਲੇ ਥਣ ਦਾ ਸਾਈਜ਼, ਤੇ ਜਦੋਂ ਤੁਰੂ ਉਦੋਂ ਹਵਾਨਾ ਵੀ ਤੁਹਾਨੂੰ ਦਿਸ ਜੂ। ਅਜੇ ਦਿਨ ਲਊਗੀ ਮੱਝ। 1,30,000 ਰੇਟ। ਖੋਲ੍ਹ ਲਓ ਬਾਈ। ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ। ਮੈਨੂੰ ਇਹ ਲੱਗਦਾ ਵੀ ਇਹ ਵੈਸੇ ਇਹਦੀ ਪੂਛ ਵੀ ਕਾਲੀ ਹੋਊਗੀ, ਛੱਲੀ ਕਾਲੀ ਹੋਊਗੀ। ਵਾਲ ਕਈ ਵਾਰਾਂ ਪਸ਼ੂ ਦਾ ਬਾਥਰੂਮ ਲੱਗ ਕੇ, ਪਿਸ਼ਾਬ ਲੱਗ ਕੇ ਵੀ ਪੀਲੇ ਚਿੱਟੇ ਪੈ ਜਾਂਦੇ ਹੁੰਦੇ ਆ, ਸੋ ਹੋ ਸਕਦਾ ਵੀ ਉਹਦੇ ਨਾਲ ਵਾਈਟ ਹੋਣ, ਬਾਕੀ ਚਿੱਟੇ ਵਾਲ ਦੀਂਦੇ ਜ਼ਰੂਰ ਆ। ਹਵਾਨਾ ਤੁਸੀਂ ਇਹਦਾ ਮੱਝ ਦਾ ਹੁਣ ਦੇਖ ਲਓ, ਜਿਹਨੂੰ ਜਚੇ ਤੇ ਉਹ ਵੀਰ ਕਾਲ ਕਰ ਸਕਦਾ। ਦੱਸੋ, 1,30,000 ਡਿਮਾਂਡ ਹੈ, ਮਾਨਤਾਨ ਵਿੱਚੋਂ ਬਾਈ ਕਰੂਗਾ ਜ਼ਰੂਰ। ਜੇ ਕੋਈ ਵੀਰ ਚੰਗੀ ਮੱਝ ਖਰੀਦਣੀ ਚਾਹੁੰਦਾ ਤਾਂ ਸੰਪਰਕ ਬਣਾ ਲਿਓ, ਆ ਕੇ ਵੀ ਤੁਹਾਨੂੰ ਜਚੂਗੀ। ਇਹ ਆਮ ਫਾਰਮਰ ਕੋਲ ਵੀਡੀਓ ਬਣ ਰਹੀ ਹੈ ਤੇ ਤੁਹਾਨੂੰ ਇਸੇ ਕਰਕੇ ਇਹ ਮੱਝ ਜਿਹੜੀ ਉਹ ਭਾਅ ਦੇ ਹਿਸਾਬ ਤੇ ਮਿਲਣੀ ਹੈ।
ਇੱਥੋਂ ਬਈ ਗੋਲ ਗੋਲ ਘੁਮਾ ਦਿਓ, ਜਾਂ ਪਰਾਂ ਨੂੰ ਲੈ ਜਾਓ ਜਾਂ ਉਰਾਂ ਨੂੰ ਹੋਰ, ਇੱਥੇ ਤੋਰ ਦਿਓ ਥੋੜੀ ਹੋਰ। ਸੋ ਦੇਖੋ ਦੋਸਤੋ ਬਣਤਰ ਮੱਝ ਦੀ, ਉੱਤੋਂ ਬਿਲਕੁਲ ਪੱਧਰ, ਇੱਕੋ ਜਿਹੇ ਪੁੜੇ ਦਿਸਦੇ, ਅਗਲੇ ਪਿਛਲੇ ਬਰਾਬਰ ਦੇ ਦਿੰਦੇ ਆ। ਸਿੱਧੀ ਲਿਜਾਇਓ ਹਜੇ। ਬਾਕੀ ਵੀਡੀਓ 'ਚ ਕਲੀਅਰ ਥਣ ਹਵਾਨਾ ਦਿਸਦਾ। ਹਜੇ ਦਿਨ ਲਊਗੀ ਮੱਝ, ਪੂਰੀ ਤਿਆਰ ਹੋਊਗੀ। ਅੱਜ ਵੀ ਰੁੱਖ ਸੋਹਣਾ ਹੈ। ਸੋ ਇੱਕ ਹੀ ਨਗ ਦੋਸਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ ਮੈਂ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਥਣ ਉਰਲੇ ਪਾਸਿਓਂ ਵੀ ਕਲੀਅਰ ਦਿਸਦੇ ਆ। ਚੰਗਾ ਢਾਂਚਾ ਤੇ ਸੋਹਣੀ ਮੱਝ ਅੱਜ ਬਾਈ ਨੇ ਵਿਕਾਊ ਕੀਤੀ ਹੈ। ਸੋ ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਸੰਪਰਕ ਬਣਾ ਲਿਓ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।